ਹਾਂਜੀ ਬਾਈ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਫਿਰ ਜਿਹੜੇ AI total company ਵਾਲੇ ਸੀਮਨ ਤਿਆਰ ਕਰਦੇ ਆ, ਉਹਨਾਂ ਦੇ ਸੀਮਨ ਆਪਣੇ ਇੰਡੀਆ ਵਿੱਚ ਅਵੇਲੇਬਲ ਹੋ ਚੁੱਕੇ ਨੇ, ਠੀਕ ਆ ਜੀ। ਸੋ ਉਹਨਾਂ ਦੀ ਲਿਸਟ ਆਈ ਆ ਸੀਮਨਾਂ ਦੇ ਪ੍ਰਾਈਸ ਦੀ, ਸੈਕਸਡ ਤੇ ਕਨਵੈਨਸ਼ਨਲ ਸੀਮਨ ਦੋਨਾਂ ਦੀ। ਸੋ ਆਪਾਂ ਤੁਹਾਨੂੰ ਦੱਸਾਂਗੇ ਇਹਨਾਂ ਦੇ ਪ੍ਰਾਈਸ ਕੀ ਆ ਤੇ ਆਪਾਂ ਇਹਨਾਂ ਬੁੱਲਾਂ ਦਾ ਤੁਹਾਨੂੰ TPI score ਵੀ ਦੱਸਾਂਗੇ ਕਿ ਕਿੰਨੇ ਇਹ ਗੁਣਵੱਤਾ ਵਾਲੇ ਬੁੱਲ ਆ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਇਹ ਲਿਸਟ ਹੈਗੀ AI total ਜੋ ਕੰਪਨੀ ਆ, ਉਹਨਾਂ ਦੇ ਸੀਮਨਾਂ ਦੇ ਡਿਟੇਲ ਆ ਪੂਰੀ, ਠੀਕ ਆ ਜੀ। ਸਭ ਤੋਂ ਪਹਿਲੇ ਨੰਬਰ ਦੇਖੋ ਜੀ ਸੈਟਲਾਈਟ ਬੁੱਲ, ਜਿਸ ਦਾ ਕਿ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਹੈਗਾ 1300 ਰੁਪਈਆ ਤੇ ਸੈਕਸਡ ਦਾ ਹੈਗਾ ਜੀ 5150 ਰੁਪਈਏ। ਦੂਸਰੇ ਨੰਬਰ ਤੇ ਹੈਗਾ ਹੌਡਸਨ, ਜਿਸ ਦਾ ਹੈਗਾ 1350 ਕਨਵੈਨਸ਼ਨਲ ਤੇ 5500 ਹੋ ਗਿਆ ਸੈਕਸਡ ਦਾ। ਹੈਰਲ ਪੀ ਰੈੱਡ, ਜੋ ਕਿ ਆਪਣੀ ਇਸ ਦੀਆਂ ਚਿੱਟੇ ਤੇ ਲਾਲ ਰੰਗ ਦੀਆਂ ਗਾਵਾਂ ਹੁੰਦੀਆਂ, ਠੀਕ ਆ ਜੀ, 1300 ਤੇ 5200 ਰੁਪਈਆ ਪ੍ਰਾਈਸ ਦਾ। ਕੁਆਲਿਟੀ ਦਾ ਹੋ ਗਿਆ ਜੀ 1700 ਤੇ 6000 ਰੁਪਈਆ ਪ੍ਰਾਈਸ ਤੇ ਪਰਾਡਾ ਬੁੱਲ ਦਾ ਹੋ ਗਿਆ 1400 ਤੇ 5800। Have it all the price ਹੈਗਾ ਜੀ 1700 ਤੇ 7500 ਰੁਪਈਆ। ਹੰਟਰ ਦਾ ਹੈਗਾ 1350 ਤੇ 5200 ਰੁਪਈਆ ਤੇ ਬਲੈਕ ਜੈਕ ਪੀ ਦਾ ਹੈਗਾ ਜੀ 1250 ਤੇ 5700 ਰੁਪਈਆ। ਤੇ ਜੋ ਆਪਣਾ ਹੈਪਨ ਬੁੱਲ ਆ, ਇਸ ਦਾ ਹੈਗਾ 2800 ਰੁਪਈਆ। ਸੋ ਇਸ ਦਾ ਸੈਕਸਡ ਸੀਮਨ ਅਵੇਲੇਬਲ ਨਹੀਂ ਗਾ, ਠੀਕ ਆ ਜੀ। ਸੋ ਜੋ ਇੱਕ ਬੁੱਲ ਹੈਗਾ ਬਲੈਕ ਜੈਕ ਪੀ, ਇਹ ਆਪਣਾ ਪੂਲਡ ਬੁੱਲ ਆ। ਸੋ ਇਸ ਦੇ ਬੁੱਲ ਦੀਆਂ ਵੱਛੀਆਂ ਜੋ ਹੋਣਗੀਆਂ, ਉਸ ਦੇ ਸਿੰਗ ਨਹੀਂ ਆਉਣਗੇ, ਠੀਕ ਆ ਜੀ। ਸੋ ਇਹ ਹੋ ਗਈ ਇਹਨਾਂ ਦੀ ਪ੍ਰਾਈਸ ਲਿਸਟ। ਸੋ ਤੁਸੀਂ ਇਸ ਦਾ ਸੇਵ ਕਰਕੇ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਆ ਕਿ ਜੋ ਤੁਸੀਂ ਸੀਮਨ ਖਰੀਦਣੇ ਆ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਸ ਦਾ ਕੀ ਪ੍ਰਾਈਸ ਹੈ ਤੇ ਡੀਲਰ ਹੈਗਾ ਜੋ ਉਹ ਤੁਹਾਨੂੰ ਕੀ ਪ੍ਰਾਈਸ ਤੇ ਸੀਮਨ ਲਾ ਰਿਹਾ, ਠੀਕ ਆ ਜੀ। ਇਸ ਤੋਂ ਅੱਗੇ ਹੋ ਗਿਆ ਸੈਟਲਾਈਟ ਬੁੱਲ। ਸਭ ਤੋਂ ਪਹਿਲੇ ਨੰਬਰ ਤੇ ਜਿਸ ਦਾ ਹੈਗਾ ਜੀ date of birth 31/1/2024, A2 A2 beta casein ਇਹਦਾ ਹੈਗਾ ਜੀ ਮਿਲਕ ਤੇ ਕਾਪਾ ਕੈਜ਼ਿਨ ਹੈਗਾ ਇਸਦਾ BB। ਸੋ ਜੇ ਆਪਾਂ ਇਸ ਦੇ ਕੁਆਲਿਟੀ ਦੇਖੀਏ, ਇਸ ਦੀ ਅਡਰ ਦਾ ਵਾਸਤੇ ਬੈਸਟ ਮੰਨਿਆ ਗਿਆ ਇਹ, ਠੀਕ ਆ ਜੀ। ਤੇ TPI score ਹੈਗਾ ਇਸ ਦਾ 3301, ਬਹੁਤ ਵਧੀਆ TPI score ਆ ਰਿਹਾ ਵਾ। ਤੇ ਬੁੱਲ ਤੁਸੀਂ ਉੱਪਰ ਦੇਖ ਸਕਦੇ ਆ, ਬਹੁਤ ਸ਼ਾਨਦਾਰ ਬੁੱਲ ਹੈਗਾ ਵਾ। ਸੋ ਦੂਸਰੇ ਨੰਬਰ ਤੇ ਹੌਡਸਨ ਬੁੱਲ, ਜਿਸ ਦਾ ਕਿ ਮਿਲਕ A2 A2 ਆ ਤੇ ਕਾਪਾ ਕੈਜ਼ਿਨ ਹੈਗਾ AB ਤੇ ਡੇਟ ਆਫ ਬਰਥ ਹੈਗਾ ਇਸ ਦਾ 3/5/2020। ਸੋ ਇਸ ਦਾ ਹੈਗਾ ਜੀ TPI score 3167 ਤੇ ਉੱਪਰ ਤੁਸੀਂ ਬੁੱਲ ਦੀ ਤਸਵੀਰ ਵੀ ਦੇਖ ਸਕਦੇ ਆ। ਪ੍ਰੋਡਕਟਿਵ ਲਾਈਫ ਵਾਸਤੇ ਬਹੁਤ ਵਧੀਆ ਬੁੱਲ ਮੰਨਿਆ ਗਿਆ ਵਾ ਤੇ A2 A2 milk ਆ। ਹੁਣ ਆਪਾਂ ਪੂਰੇ ਅੰਕੜੇ ਨਹੀਂ ਦੱਸਦੇ ਇਹਨਾਂ ਬੁੱਲਾਂ ਦੇ, ਜੇ ਪੂਰੇ ਅੰਕੜੇ ਦੱਸਣ ਲੱਗ ਗਏ ਤਾਂ ਵੀਡੀਓ ਬਹੁਤ ਲੰਬੀ ਹੋ ਜਾਊਗੀ, ਠੀਕ ਆ ਜੀ। ਸੋ ਆਪਾਂ ਇਕੱਲਾ TPI score ਦੱਸਦੇ ਹਾਂ ਇਹਨਾਂ ਦਾ ਤੁਹਾਨੂੰ। ਸੋ ਇਸ ਤੋਂ ਅੱਗੇ ਹੋ ਗਿਆ ਬੁੱਲ ਜੀ ਕੁਆਲਿਟੀ, ਠੀਕ ਆ ਜੀ। ਸੋ ਜਿਸ ਦਾ ਕਿ ਡੇਟ ਆਫ ਬਰਥ ਹੈਗਾ ਜੀ 31/5/2020 ਤੇ ਬੀਟਾ ਕੈਜ਼ਿਨ ਹੈਗਾ A2 A2 ਤੇ ਕਾਪਾ ਕੈਜ਼ਿਨ ਹੈਗਾ BB। ਸੋ ਜੇ ਆਪਾਂ ਬੁੱਲ ਦੀ ਫੋਟੋ ਦੇਖੀਏ, ਬਹੁਤ ਸ਼ਾਨਦਾਰ ਬੁੱਲ ਆ ਤੇ TPI score ਹੈਗਾ ਜੀ 3134। ਅਡਰ ਵਾਸਤੇ ਬਹੁਤ ਵਧੀਆ ਮੰਨਿਆ ਗਿਆ ਵਾ ਤੇ ਪ੍ਰੋਡਕਟਿਵ ਲਾਈਫ ਵੀ ਕਾਫੀ ਵਧੀਆ ਮੰਨੀ ਗਈ ਹੈ ਇਸ ਬੁੱਲ ਦੀ। ਇਸ ਤੋਂ ਅੱਗੇ ਬੁੱਲ ਹੋਗਾ ਜੀ ਹੈਰਲ ਪੀ ਰੈੱਡ, ਜਿਸ ਦਾ ਹੈਗਾ ਡੇਟ ਆਫ ਬਰਥ 1/9/2023 ਤੇ ਬੀਟਾ ਕੈਜ਼ਿਨ ਹੈਗਾ A1 A2 ਤੇ ਜੋ ਹੈਗਾ ਕਾਪਾ ਕੈਜ਼ਿਨ ਉਹ ਹੈਗਾ BB, ਠੀਕ ਆ ਜੀ। ਸੋ ਤੁਸੀਂ ਇਸ ਬੁੱਲ ਦੇ ਵੀ ਅੰਕੜੇ ਦੇਖ ਸਕਦੇ ਆ।
ਸੋ ਜਿਸ ਨੂੰ ਕਿ ਆਪਾਂ ਨੂੰ ਫੀਟ ਐਂਡ ਲੈਗ ਸਕੋਰ ਦਾ ਬਹੁਤ ਵਧੀਆ ਮੰਨਿਆ ਗਿਆ, ਅਡਰ ਦਾ ਵਧੀਆ ਮੰਨਿਆ ਗਿਆ, ਹੈਲਥ ਐਂਡ ਪ੍ਰੋਡਕਟਿਵ ਜੋ ਹੈਗੀ ਹੈ ਲਾਈਫ ਉਸ ਦਾ ਵਧੀਆ ਮੰਨਿਆ ਗਿਆ ਤੇ ਫਰਟੀਲਿਟੀ ਇੰਡੈਕਸ ਵਾਸਤੇ ਵਧੀਆ ਮੰਨਿਆ ਗਿਆ ਬੁੱਲ ਆ। ਤੇ TPI score ਹੈਗਾ ਇਸਦੇ 2878, ਠੀਕ ਆ ਜੀ, ਕਾਫੀ ਵਧੀਆ TPI score ਆ ਰਿਹਾ। ਇਸ ਤੋਂ ਅੱਗੇ ਹੋ ਗਿਆ ਪਰਾਡਾ ਬੁੱਲ, ਜਿਸ ਦਾ ਹੈਗਾ ਡੇਟ ਆਫ ਬਰਥ 29/12/2020 ਤੇ A2 A2 milk ਆ ਤੇ BB ਹੋ ਗਿਆ ਕਾਪਾ ਕੈਜ਼ੀਨ। ਸੋ ਇਸ ਦਾ ਹੈਗਾ ਜੀ TPI score 3108। Fertility index, udder ਹੋ ਗਿਆ, ਪ੍ਰੋਡਕਟਿਵ ਲਾਈਫ ਹੋ ਗਈ, ਇਹਨਾਂ ਵਾਸਤੇ ਵਧੀਆ ਬੁੱਲ ਮੰਨਿਆ ਗਿਆ ਇਹ। ਤੋਂ ਉੱਪਰ ਤੁਸੀਂ ਬੁੱਲ ਦੀ ਫੋਟੋ ਵੀ ਦੇਖ ਸਕਦੇ ਆ। ਇਸ ਤੋਂ ਅੱਗੇ ਹੋ ਗਿਆ ਹੈਵਿਟੋਲ, ਜਿਸ ਦਾ ਡੇਟ ਆਫ ਬਰਥ ਹੈਗਾ ਜੀ 21/8/2019, A2 A1 A2 ਆ ਤੇ BB ਇਸ ਦਾ ਮਿਲਕ ਹੋ ਗਿਆ ਜੀ। ਸੋ TPI score ਹੈਗਾ 2733। ਅਡਰ ਵਾਸਤੇ ਬੈਸਟ ਮੰਨਿਆ ਗਿਆ, ਫੀਟ ਐਂਡ ਲੈਗ ਸਕੋਰ ਕਾਫੀ ਵਧੀਆ ਆ ਰਿਹਾ ਵਾ। ਟਾਈਪ ਜਿਸ ਦੇ ਵਿੱਚ ਅਡਰ ਦਾ ਸਕੋਰ ਹੋ ਗਿਆ, ਉਹ ਵਧੀਆ ਆ ਰਿਹਾ ਵਾ ਤੇ ਡਾਟਰ ਪ੍ਰੂਵਨ ਬੁੱਲ ਆ ਜੀ ਇਹ, ਜੋ ਇਹ ਬੁੱਲ ਆ, ਜਿਸ ਦਾ ਕਿ TPI score ਹੈਗਾ 2733, ਹੈਵਿਟੋਲ, ਜਿਸ ਦੀ ਕਿ ਤੁਸੀਂ ਉੱਪਰ ਫੋਟੋ ਦੇਖ ਸਕਦੇ ਆ, ਬਹੁਤ ਸ਼ਾਨਦਾਰ ਬੁੱਲ ਫੋਟੋ ਆ ਰਹੀ ਆ। ਹੰਟਰ ਬੁੱਲ ਹੋ ਗਿਆ ਇਸ ਤੋਂ ਅੱਗੇ, ਜਿਸ ਦਾ ਹੈਗਾ ਜੀ 30/11/2022 date of birth, A2 A2 milk ਆ ਤੇ BB ਹੋ ਗਿਆ ਇਸ ਦਾ ਕਾਪਾ ਕੈਜ਼ੀਨ ਤੇ TPI score ਤੁਸੀਂ ਦੇਖ ਸਕਦੇ ਆ 3056। Productive life, production traits, fertility index ਵਾਸਤੇ ਇਹ ਬੁੱਲ ਵਧੀਆ ਮੰਨਿਆ ਗਿਆ ਵਾ। ਇਸ ਤੋਂ ਅੱਗੇ ਹੋ ਗਿਆ ਜੀ ਬਲੈਕ ਜੈਕ ਪੀ, ਜੋ ਕਿ ਪੋਲਡ ਬੁੱਲ ਹੋ ਗਿਆ। ਸੋ ਜਿਸ ਦਾ ਡੇਟ ਆਫ ਬਰਥ ਹੈਗਾ 10/2/2023, A2 A2 milk ਆ ਤੇ BB ਹੋ ਗਿਆ ਕਾਪਾ ਕੈਜ਼ੀਨ ਇਸ ਬੁੱਲ ਦਾ। ਸੋ ਜੇ ਆਪਾਂ ਇਸ ਦਾ TPI score ਦੇਖੀਏ 3151। ਸੋ ਜਿਸ ਵਿੱਚ ਆਪਾਂ ਨੂੰ ਅਡਰ ਦੀ ਚੰਗੀ ਹੈਲਥ ਮਿਲ ਸਕਦੀ ਆ, A2 A2 milk ਆ ਤੇ 3151 TPI score ਹੋ ਗਿਆ। ਬੁੱਲ ਹੈਗਾ ਬਲੈਕ ਜੈਕ ਪੀ। ਇਸ ਤੋਂ ਅੱਗੇ ਹੋ ਗਿਆ ਜੀ ਹੈਪਨ ਬੁੱਲ, ਜਿਸ ਦਾ ਹੈਗਾ ਡੇਟ ਆਫ ਬਰਥ 1/9/2019, A2 A2 milk ਆ ਤੇ AB। ਸੋ ਜਿਸ ਦਾ ਹੈਗਾ TPI score 2626। ਵਧੀਆ ਅਡਰ ਵਾਸਤੇ ਮੰਨਿਆ ਗਿਆ, ਪੈਰਾਂ ਦਾ ਸਕੋਰ ਚੰਗਾ ਆ ਰਿਹਾ ਵਾ ਤੇ ਟਾਈਪ ਵਿੱਚ ਵਧੀਆ ਆ ਰਿਹਾ ਬੁੱਲ, ਠੀਕ ਹੈ ਜੀ। ਉੱਤੇ ਤੁਸੀਂ ਤਸਵੀਰ ਦੇਖ ਸਕਦੇ ਹੋ ਬੁੱਲ ਦੀ, ਕਾਫੀ ਵਧੀਆ ਤਸਵੀਰ ਆ ਰਹੀ ਹੈ, ਠੀਕ ਹੈ ਜੀ। ਸੋ ਇਹ ਸੀ ਆਪਣੇ ਜੋ AI total ਦੇ ਨਵੇਂ ਬੁੱਲ ਆ, ਜਿਨ੍ਹਾਂ ਨੇ ਲਿਸਟ ਜਾਰੀ ਕੀਤੀ ਹੈ ਸੀਮਨ ਪ੍ਰਾਈਸ, ਜੋ ਕਿ ਇੰਡੀਆ ਵਿੱਚ ਅਵੇਲੇਬਲ ਹੋ ਚੁੱਕੇ ਨੇ। ਸੋ ਤੁਸੀਂ ਚੈੱਕ ਵੀ ਕਰ ਸਕਦੇ ਆ, ਆਰਡਰ ਕਰ ਸਕਦੇ ਆ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।